ਯੋਗ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਇੰਚਾਰਜ ਸੁਖਪਾਲ ਸਿੰਘ ਜੀ ਭੁੱਲਰ ਔਰ ਮੇਰੇ ਹਮੇਸ਼ਾ ਹੀ ਜੁਝਾਰੂ ਪ੍ਰਧਾਨ ਅਸ਼ਵਨੀ ਪੱਪੂ ਜੀ, ਬਹੁਤ ਹੀ ਸਤਿਕਾਰਯੋਗ, ਸਾਰਿਆਂ ਦੇ ਮੈਂ ਨਾਂ ਨਹੀਂ ਆਉਂਦੇ ਮੈਨੂੰ, ਮੈਂ ਨਾਂ ਹਾਂਜੀ ਜਸਕਰਨ ਕਾਲੋਂ ਜੀ,
ਜਸਕਰਨ ਜਸਕਰਨ ਕਾਲੋ,
ਸਤਬੀਰ
ਸਤਬੀਰ ਸਿੰਘ ਜੀ, ਰੰਧਾਵਾ ਸਾਹਿਬ, ਸੁਖਦੇਵ ਸਿੰਘ ਰੰਧਾਵਾ ਜੀ, ਆਸ਼ੂ ਜੀ, ਸਾਰਿਆਂ ਦੇ ਜੀ ਆਇਆਂ ਨੂੰ।
ਰੰਧਾਵਾ ਸਾਹਿਬ,
ਖਾਸ ਤੌਰ ਤੇ ਜਿਹੜੀ ਪ੍ਰੈਸ ਹੈ ਸਾਡੀ ਸਤਿਕਾਰਯੋਗ, ਜਿਨ੍ਹਾਂ ਦੀ ਕਲਮ ਹਮੇਸ਼ਾ ਹੀ ਲੋਕਾਂ ਤੱਕ ਆਵਾਜ਼ ਵੀ ਪਹੁੰਚਾਉਂਦੀ ਹੈ ਤੇ ਜਿਨ੍ਹਾਂ ਦੀ ਸੂਝ-ਬੂਝ ਦੇ ਨਾਲ ਲੋਕਾਂ ਦੇ ਅਸਰ ਵੀ ਹੁੰਦਾ ਹੈ, ਉਹਨਾਂ ਸਾਰਿਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਸਾਡਾ ਇੱਕ ਪਾਰਟੀ ਦਾ ਪ੍ਰੋਗਰਾਮ ਹੈ ਜਿਹੜਾ ਕਿ ਅਜੇ ਤੱਕ ਪਾਰਟੀ ਨੇ ਕਦੀ, ਕਿਸੇ ਕਾਂਗਰਸ ਪਾਰਟੀ ਨੇ ਪਹਿਲਾਂ ਨਹੀਂ ਸੀ ਕੀਤਾ। ਗਿਆਰਾਂ ਤਰੀਕ ਦੇ ਬਾਰੇ ਇਹ ਪ੍ਰੈਸ ਕਾਨਫਰੰਸ ਹੈ, ਭੁੱਲਰ ਸਾਹਿਬ ਵੀ ਡਿਟੇਲ ਨਾਲ ਸਾਰੀ ਗੱਲ ਦੱਸਣਗੇ। ਇਹ ਪਹਿਲੀ ਵਾਰ ਹੋਣ ਜਾ ਰਿਹਾ ਹੈ after the constitution of the Punjab Pradesh Congress Committee Punjab. ਉਹਨਾਂ ਦੀ ਡਿਊਟੀ ਲੱਗੀ ਸੀ ਪ੍ਰਧਾਨ ਜੀ ਦੀ, ਤੁਸੀਂ ਬੂਥ ਲੈਵਲ ਕਮੇਟੀਆਂ ਤੱਕ ਆਪਣੀ ਆਰਗੇਨਾਈਜੇਸ਼ਨ ਖੜੀ ਕਰਨੀ ਹੈ। ਅਸਲੀਅਤ ਵਾਲੀ ਗੱਲ ਹੈ, ਅਸੀਂ ਬੜੀ ਦੇਰ ਦੇ ਕਾਂਗਰਸ, ਪਹਿਲੀ ਵਾਰ ਹੋਣ ਜਾ ਰਿਹਾ ਵੀ ਇੰਨੀ ਵਧੀਆ ਆਰਗੇਨਾਈਜੇਸ਼ਨ ਜਿਹੜੀ ਸੈਟਅਪ ਹੋਈ ਹੈ ਪੰਜਾਬ ਪ੍ਰਦੇਸ਼ ਕਾਂਗਰਸ ਦੀ ਕਮੇਟੀ ਦੀ, ਇਹ ਅੱਗੇ ਨਹੀਂ ਸੀ ਹੋਈ। ਇਹਦਾ ਕ੍ਰੈਡਿਟ ਕਹਿ ਲਓ ਜਾਂ ਇਹ ਉਹਨਾਂ ਦੀ ਹਿੰਮਤ ਮਿਹਨਤ ਕਹਿ ਲਓ, ਅਮਰਿੰਦਰ ਸਿੰਘ ਜੀ Raja warring ਦੀ ਹੈ। ਉਹਨਾਂ ਨੇ ਇੱਕ ਬੇਮਿਸਾਲ ਔਰ ਇੱਕ ਇਹੋ ਜਿਹੀ ਚੀਜ਼ ਸਾਬਤ ਕਰਕੇ ਦੱਸੀ ਵੀ ਜੇ ਲਗਨ ਮਨ 'ਚ ਹੋਵੇ ਤੇ ਇਨਸਾਨ ਹਰ ਚੀਜ਼ ਜਿਹੜੀ ਉਹਨੂੰ ਬਹੁਤ ਵਧੀਆ ਢੰਗ ਨਾਲ ਕਰ ਸਕਦਾ। ਉਹਨਾਂ ਨੇ ਸ਼ੁਰੂਆਤ ਕੀਤੀ ਔਰ ਮੈਂ ਤੁਹਾਡੇ ਤੱਕ ਮੈਂ ਇਹ ਗੱਲ ਪਹੁੰਚਾਉਣੀ ਚਾਹੁੰਦਾ ਹਾਂ। ਪਹਿਲਾਂ ਡਿਸਟ੍ਰਿਕਟ ਕਾਂਗਰਸ ਕਮੇਟੀ ਦੀਆਂ ਮੀਟਿੰਗਾਂ ਕਮੇਟੀਆਂ ਬਣੀਆਂ, ਅੰਮ੍ਰਿਤਸਰ ਦੀ ਇਕਹੱਤਰ ਮੈਂਬਰੀ ਕਮੇਟੀ ਬਣੀ, ਬਾਕੀ ਜ਼ਿਲ੍ਹਿਆਂ ਦੇ ਥੋੜ੍ਹੇ ਜਿਨ੍ਹਾਂ ਦੇ ਛੋਟੇ ਸੀ ਉਹ ਇਕਵੰਜਾ ਮੈਂਬਰੀ ਕਮੇਟੀ ਬਣੀ ਹੈ। ਵਾਈਸ ਪ੍ਰਧਾਨ, ਜਨਰਲ ਸਕੱਤਰ, ਅਹੁਦੇਦਾਰ ਸਾਰੇ ਉਹਨਾਂ ਨੇ ਬਣਾ ਕੇ ਉਹ ਕਮੇਟੀਆਂ ਤਿਆਰ ਕੀਤੀਆਂ। ਉਹਦੇ ਤੋਂ ਬਾਅਦ ਬਲਾਕ ਪ੍ਰਧਾਨ ਉਹਨਾਂ ਨੇ ਲਾਏ ਔਰ ਇਸ ਵੇਲੇ ਸਾਡੇ ਤਕਰੀਬਨ ਹਰ ਹਲਕੇ ਦੇ ਵਿੱਚ ਦੋ ਦੋ ਬਲਾਕ ਨੇ। ਉਹ ਸਾਡੇ ਸਾਰੇ ਬਲਾਕ ਪ੍ਰਧਾਨ ਜਿਹੜੇ ਉਹਨਾਂ ਨੇ ਆਪ ਇੰਟਰਵਿਊ ਲਈ, ਪਹਿਲੀ ਵਾਰ ਹੋਇਆ ਹਿਸਟਰੀ ਦੇ ਵਿੱਚ, ਕਾਂਗਰਸ ਦੀ ਹਿਸਟਰੀ ਦੇ ਵਿੱਚ, ਭਈ ਲਾਉਣ ਤੋਂ ਪਹਿਲਾਂ ਉਹਨਾਂ ਨੇ ਇੰਟਰਵਿਊ ਲਈ ਔਰ ਜਿਹੜੇ ਬਲਾਕ ਪ੍ਰਧਾਨ ਰਿਕਮੈਂਡ ਹੋਏ ਸੀ ਹਲਕਾ ਇੰਚਾਰਜਾਂ ਵੱਲੋਂ, ਜੇ ਉੱਥੇ ਕੋਈ ਕਮੀ ਪੇਸ਼ੀ ਉਹਨਾਂ ਵੇਖੀ ਤੇ ਉਹਨਾਂ ਨੇ ਉਹਨਾਂ ਰਿਕੁਐਸਟ ਕੀਤੀ ਭਈ ਇਹਦੇ 'ਚ ਕਮੀ ਹੈ, ਤੁਸੀਂ ਕੋਈ ਬੰਦਾ ਨਵਾਂ ਦਿਓ ਜਿਹੜਾ ਇਹਦੇ ਨਾਲੋਂ ਜ਼ਿਆਦਾ ਸੁਚੱਜੇ ਢੰਗ ਨਾਲ ਕੰਮ ਕਰ ਸਕੇ। ਇਸ ਵੇਲੇ ਸਾਡੇ ਬਲਾਕ ਪ੍ਰਧਾਨ ਵੀ ਨੇ। ਲੇਕਿਨ ਪਹਿਲੀ ਵਾਰ ਇੱਕ ਬਹੁਤ ਵੱਡੀ ਗੱਲ ਕੀਤੀ ਖਾੜਗੇ ਸਾਹਿਬ ਨੇ ਸ਼ੁਰੂਆਤ ਕੀਤੀ, ਉਹ ਆ ਮੰਡਲ ਪ੍ਰਧਾਨ।
ਮੰਡਲ ਪ੍ਰਧਾਨ ਹਰ ਕਨਸਟੀਚੁਐਂਸੀ ਦੇ ਬਣੇ ਨੇ ਔਰ ਹਲਕਾ ਇੰਚਾਰਜ ਦੇ ਜ਼ਿੰਮੇ ਲੱਗੀ ਹੈ ਵੀ ਉਹਦੀ ਕਨਸਟੀਟਿਊਸ਼ਨ ਕਿੱਦਾਂ ਕਰਨੀ ਹੈ। ਜਿਸ ਤਰ੍ਹਾਂ ਮੇਰੇ ਹਲਕੇ ਦੀ ਗੱਲ ਕਰੂੰਗਾ, ਅਜਨਾਲੇ ਦੀ, ਪਿੰਡ ਬਹੁਤ ਜ਼ਿਆਦਾ ਨੇ ਤੇ ਫਿਰ ਅਸੀਂ ਉਸ ਹਿਸਾਬ ਨਾਲ ਡਿਵੀਜ਼ਨ ਕੀਤੀ ਹੈ। ਅਸੀਂ ਪੰਦਰਾਂ ਪਿੰਡ ਵੀ ਕੀਤੇ ਨੇ ਮੰਡਲ ਦੇ ਪ੍ਰਧਾਨ ਦੇ ਥੱਲੇ, ਵੀਹ ਪਿੰਡ ਵੀ ਕੀਤੇ ਨੇ ਮੰਡਲ ਪ੍ਰਧਾਨ ਥੱਲੇ। ਉਹ ਪ੍ਰਧਾਨ ਬਣਾਇਆ ਤੇ ਥੱਲੇ ਉਹਦੀ ਕਮੇਟੀ ਬਣਾਤੀ ਹੈ। ਹਰ ਪਿੰਡ ਨੂੰ ਅਸੀਂ ਰਿਪਰੈਜ਼ੈਂਟੇਸ਼ਨ ਰਿਪਰੈਜ਼ੈਂਟੇਸ਼ਨ ਕੀਤੀ ਹੈ ਔਰ ਮੈਂ ਸਮਝਦਾ ਵੀ ਇਹ ਪਹਿਲੀ ਵਾਰ ਹੋਣ ਜਾ ਰਿਹਾ ਭਈ ਮੰਡਲ ਪ੍ਰਧਾਨ ਇੱਕ ਵੀਹਾਂ ਪਿੰਡਾਂ ਦਾ ਆਗੂ, ਪੰਦਰਾਂ ਪਿੰਡਾਂ ਦਾ ਆਗੂ ਹੋਏਗਾ, ਜ਼ਿੰਮੇਵਾਰ ਹੋਏਗਾ। ਇਹ ਚੀਜ਼ ਇੱਕ ਨਵਾਂ ਆਈਡੀਆ ਸੀ, ਕਨਸੈਪਟ ਸੀਗਾ, ਉਹਦੇ ਤੇ ਬਹੁਤ ਮਿਹਨਤ ਕਰਨੀ ਪਈ, ਅਜੇ ਵੀ ਅਸੀਂ ਕਰ ਰਹੇ ਹਾਂ। ਫਿਰ ਅਸੀਂ ਬੂਥ ਲੈਵਲ ਕਮੇਟੀਆਂ ਦਾ ਵੀ ਕਰ ਰਹੇ ਹਾਂ। ਅਜੇ ਤੱਕ ਬੂਥ ਲੈਵਲ ਕਮੇਟੀਆਂ ਨਹੀਂ ਸੀ ਕਦੀ ਬਣੀਆਂ, ਲੇਕਿਨ ਅਸੀਂ ਐਤਕੀ ਬੂਥ ਲੈਵਲ ਕਮੇਟੀਆਂ ਵੀ ਬਣਾ ਕੇ ਉਹਨਾਂ ਨੂੰ ਬਕਾਇਦਾ ਅਸੀਂ ਉਹਨਾਂ ਦੀਆਂ ਫੋਟੋਆਂ ਭੇਜ ਕੇ, ਪ੍ਰਧਾਨ ਜੀ ਨੇ ਸਾਨੂੰ ਕਿਹਾ ਵੀ ਇਹਨਾਂ ਦੀਆਂ ਫੋਟੋਆਂ ਭੇਜੋ ਔਰ ਅਸੀਂ ਇੱਥੋਂ ਆਇਡੈਂਟੀ ਕਾਰਡ ਇਹਨਾਂ ਦੇ ਇਸ਼ੂ ਕਰਾਂਗੇ ਤਾਂ ਕਿ ਇਹਨਾਂ ਨੂੰ ਜਦੋਂ ਵੀ ਲੋੜ ਹੋਏ ਕਿਤੇ ਵਿਖਾ ਕੇ ਤੇ ਬੀ ਐਲ ਓ ਕੋਲ ਜਾਂ ਐਸ ਡੀ ਐਮ ਕੋਲ ਕੋਈ ਵੋਟਾਂ ਦਾ ਮਸਲਾ, ਕੋਈ ਇਹ ਚੀਜ਼ ਦਾ ਮਸਲਾ ਇਹ ਜਾ ਕੇ ਕਰ ਸਕਣ। ਸੋ ਅਸੀਂ ਤੁਹਾਨੂੰ ਸਾਰੀ ਚੀਜ਼ ਸੈਟਅਪ ਦਾ ਦੱਸਤਾ ਆ ਔਰ ਸਾਰਿਆਂ ਨਾਲੋਂ ਪਹਿਲੀ ਕਨਸਟੀਟਿਊਸ਼ਨ ਜਿਹੜੀ ਹੈ ਨਾ ਕਿਸੇ ਸਟੇਟ ਨੇ ਜੇ ਕੀਤੀ ਹੈ ਤਾਂ ਪੰਜਾਬ ਨੇ ਕੀਤੀ ਹੈ। ਖਾੜਗੇ ਸਾਹਿਬ ਨੇ ਇਸੇ ਕਰਕੇ ਉਹਨਾਂ ਮਹਿਸੂਸ ਕੀਤਾ ਵੀ ਇਹਨਾਂ ਨੂੰ ਪਹਿਲ ਕਦਮੀ ਇਹਨਾਂ ਕੀਤੀ ਹੈ ਪੰਜਾਬ ਨੇ, Raja warring ਜੀ ਨੇ, ਤੇ ਫਿਰ ਅਸੀਂ ਸ਼ੁਰੂਆਤ ਹੀ ਅਸੀਂ ਕਰੀਏ ਜਿਹੜਾ ਇਕੱਠ ਕਰਨਾ ਮੰਡਲ ਪ੍ਰਧਾਨਾਂ ਦਾ, ਬਲਾਕ ਪ੍ਰਧਾਨਾਂ ਦਾ, ਕਮੇਟੀਆਂ ਮੈਂਬਰਾਂ ਦਾ, ਤੇ ਫਿਰ ਅਸੀਂ ਇਹੀ ਪੰਜਾਬ ਤੋਂ ਸ਼ੁਰੂ ਕਰੀਏ। ਤੇ ਉਹਨਾਂ ਨੇ ਜਿਹੜਾ ਪੁਆਇੰਟ ਪ੍ਰਧਾਨ ਜੀ ਨੇ ਦਿੱਤਾ ਹੈ, ਉਹਨਾਂ ਨੇ ਤਕਰੀਬਨ ਸੈਂਟਰਲ ਲੋਕੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹ ਸਮਰਾਲਾ ਹੈ। ਉੱਥੇ ਸਾਡੀ ਉਹ ਕਾਨਫਰੰਸ ਹੋ ਰਹੀ ਹੈ ਔਰ ਖਾੜਗੇ ਸਾਹਿਬ ਨੇ ਉੱਦਣ ਸਾਰੇ ਪੰਜਾਬ ਦੇ ਜਿਹੜੇ ਅਹੁਦੇਦਾਰ ਨੇ, ਮੰਡਲ ਪ੍ਰਧਾਨ, ਡਿਸਟ੍ਰਿਕਟ ਕਾਂਗਰਸ ਪ੍ਰਧਾਨ, ਬਲਾਕ ਪ੍ਰਧਾਨ, ਜਿੰਨੇ ਵੀ ਅਹੁਦੇਦਾਰ ਨੇ, ਇਹ ਸਾਰਿਆਂ ਦੀ ਉੱਥੇ ਉਹਨਾਂ ਨੇ ਆਪ ਐਡਰੈਸ ਕਰਨਾ ਹੈ ਔਰ ਉਹਨਾਂ ਨੂੰ ਪ੍ਰੇਰਨਾ ਔਰ ਉਹਨਾਂ ਨੂੰ ਮੋਟੀਵੇਟ ਕਰਨਾ ਹੈ ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਹੈ ਪਾਰਟੀ ਲਈ ਜਿਹੜਾ ਖੁਸ਼ਹਾਲ ਬਣਾਉਣ ਤੇ, ਕਿਉਂਕਿ ਵਰਕਰ ਦੇ ਸਿਰ ਤੇ ਪਾਰਟੀ ਹਮੇਸ਼ਾ ਜਿਉਂਦੀ ਹੈ। ਜੇ ਮੈਂ ਇੱਕ ਪਿੰਡ ਦੀ ਗੱਲ ਤੁਹਾਨੂੰ ਮਿਸਾਲ ਦੇ ਦਾਂਗਾ, ਜਿੱਥੇ ਸਾਡੇ ਪਿੰਡ ਦਾ ਆਗੂ ਚੰਗਾ ਤਕੜਾ ਆ, ਅਸੀਂ ਉਹ ਪਿੰਡ ਕਦੀ ਨਹੀਂ ਹਾਰਦੇ, ਹਮੇਸ਼ਾ ਜਿੱਤਦੇ। ਇਹੋ ਹੀ ਇੱਕ ਮਕਸਦ ਹੈ, ਇਹੋ ਹੀ ਇੱਕ ਤਰੀਕਾਕਾਰ ਅਸੀਂ ਲੱਭਿਆ ਵੀ ਲੋਕਾਂ ਨੂੰ, ਵਰਕਰਾਂ ਨੂੰ ਮੋਟੀਵੇਟ ਕਰਨ ਦਾ, ਔਰ ਉਹ ਮੀਟਿੰਗ ਸਾਡੀ ਹੋਣ ਜਾ ਰਹੀ ਹੈ। ਸਾਡੇ ਸਾਰਿਆਂ ਦੀ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਮੈਂ ਡਿਸਟ੍ਰਿਕਟ Congress ਕਮੇਟੀ ਅੰਮ੍ਰਿਤਸਰ ਰੂਰਲ ਦਾ ਪ੍ਰਧਾਨ ਹੈ ਤੇ ਅਸ਼ਵਨੀ ਜੀ ਮੇਰੇ ਬਹੁਤ ਸਤਿਕਾਰਯੋਗ ਨੇ, ਇਹ ਸ਼ਹਿਰੀ ਪ੍ਰਧਾਨ ਨੇ, ਬੜੇ ਜੁਝਾਰੂ ਨੇ। ਅਸੀਂ ਤੇ ਥੋੜ੍ਹੇ ਜਿਹੇ ਡਰ ਕੇ ਕੰਮ ਕਰਦੇ, ਇਹ ਥੋੜ੍ਹੀ ਦਲੇਰੀ ਨਾਲ ਕਰਦੇ ਨੇ। ਅਸੀਂ ਇਹਨਾਂ ਦਾ ਧੰਨਵਾਦ ਵੀ ਉਹਦਾ ਕਰਦੇ ਹਾਂ। ਤੇ ਬੰਦੇ ਵੀ ਇਕੱਠੇ ਕਰਨ ਆਉਣ ਦਾ ਸਾਡਾ ਇਹਨਾਂ ਦਾ ਕੰਪੀਟੀਸ਼ਨ ਹੁੰਦਾ, ਇਹ ਵਾਧੂ ਕਰਦੇ ਨੇ ਤੇ ਅਸੀਂ ਵੀ ਯਤਨ ਕਰਦੇ ਹਾਂ ਕਿ ਵੱਧ ਤੋਂ ਵੱਧ ਕਰੀਏ।
ਨਹੀਂ ਨਹੀਂ ਤੁਸੀਂ
ਸੋ ਸੁਖਪਾਲ ਸਿੰਘ ਭੁੱਲਰ ਜੀ, ਤੁਹਾਡਾ ਇੱਥੇ ਜੀ ਆਇਆਂ, ਸਾਡੇ ਦਫ਼ਤਰ ਤੇ ਆਉਣ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰਾਨਾ ਜੀ। ਬਾਕੀ ਜੋ ਵੀ ਪ੍ਰੋਗਰਾਮ ਹੈ ਤੁਸੀਂ ਦਿਓਗੇ, ਜੋ ਵੀ ਤੁਸੀਂ ਜਵਾਬ ਸਵਾਲ ਜਵਾਬ ਕਰਨੇ ਆ ਤੁਸੀਂ ਇਹਨਾਂ ਦੇ ਕਰੋ।
ਤੁਸੀਂ ਦਿਓ ਹੁਣ ਪ੍ਰੋਗਰਾਮ।
Welcome ਜੀ।
ਤਾਂ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਐਤਵਾਰ ਨੂੰ ਆਪਦੇ ਕੀਮਤੀ ਸਮਾਂ ਕੱਢ ਕੇ ਅੱਜ ਜਿਹੜਾ ਸਾਡਾ ਕਾਂਗਰਸ ਪਾਰਟੀ ਦਾ ਆਉਣ ਵਾਲੀ ਗਿਆਰਾਂ ਤਰੀਕ ਨੂੰ, ਆਉਂਦੇ ਐਤਵਾਰ ਨੂੰ, ਅਗਲੇ ਐਤਵਾਰ ਨੂੰ ਜਿਹੜਾ ਸਮਰਾਲੇ ਦੇ ਵਿੱਚ ਹੋਣ ਜਾ ਰਿਹਾ, ਉਹਦੇ ਵਾਸਤੇ ਤੁਸੀਂ ਟਾਈਮ ਕੱਢਿਆ। ਸੋ ਜਿਵੇਂ ਕਿ ਅਜਨਾਲਾ ਸਾਹਿਬ ਨੇ ਬੜੀ ਡਿਟੇਲ ਦੇ ਵਿੱਚ ਦੱਸਿਆ ਵੀ ਜਦੋਂ ਬਾਈ ਦੀ ਇਲੈਕਸ਼ਨ ਹੋਈ ਔਰ ਬਾਨਵੇਂ ਐਮ ਐਲ ਏ ਜਿੱਤ ਕੇ ਗਏ ਔਰ ਸਾਡੇ ਜਿਹੜੇ ਅਠਾਰਾਂ ਸਾਡੇ ਐਮ ਐਲ ਏ ਬਣੇ, ਔਰ ਵਰਕਰ ਦੇ ਵਿੱਚ ਇੱਕ ਡੀਮੋਰਲਾਈਜੇਸ਼ਨ ਦੀ ਜਿਹੜੀ ਸਿਚੁਏਸ਼ਨ ਜਿਹੜੀ ਸੀਗੀ, ਹਰ ਵਰਕਰ ਹਰ ਪੱਧਰ ਦੇ ਉੱਤੇ ਥੋੜ੍ਹੀ ਜਿਹੀ ਇੱਕ ਹੋਈ ਵੀ ਯਾਰ ਹੁਣ ਕੀ ਬਣੂਗਾ, ਪੰਜਾਂ ਸਾਲਾਂ ਦਾ ਟਾਈਮ ਆ, ਇਹ ਇੱਕ ਬਦਲਾਵ ਨੂੰ ਇੱਕ ਚੀਜ਼ ਲੈ ਕੇ ਜਿਹੜੀ ਆ ਲੋਕ ਤੁਰੇ ਆ, ਕਿੱਧਰ ਨੂੰ ਗੱਲ ਜਾਊਗੀ। ਸੋ ਹਾਈ ਕਮਾਂਡ ਨੇ, ਅਸੀਂ ਧੰਨਵਾਦ ਕਰਦੇ ਉਹਨਾਂ ਦਾ ਜਿਨ੍ਹਾਂ ਨੇ ਬੜਾ ਸਾਨੂੰ ਜੁਝਾਰੂ ਪ੍ਰਧਾਨ ਦੇ ਰੂਪ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਦਿੱਤਾ ਔਰ ਬੜੇ ਹੀ ਤਜਰਬੇਕਾਰ, ਜਿਨ੍ਹਾਂ ਲੰਮਾ ਸਮਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਅਹਿਮ ਭੂਮਿਕਾ, ਅਹਿਮ ਪੋਸਟਾਂ 'ਤੇ ਰਹੇ, ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਐਲ ਓ ਪੀ ਦੀ ਜ਼ਿੰਮੇਵਾਰੀ ਦੇ ਕੇ ਭੇਜੀ। ਔਰ ਲਗਾਤਾਰ ਦੋ ਸਾਲਾਂ ਦੀ ਮਿਹਨਤ ਤੋਂ ਬਾਅਦ ਜਦੋਂ ਇੱਕ ਬੂਥ ਲੈਵਲ ਔਰ ਮੰਡਲ ਲੈਵਲ ਤੱਕ ਸਾਡਾ ਸੰਗਠਨ ਜਿਹੜਾ ਵਾ ਇੱਕ ਬਣ ਕੇ ਤਿਆਰ ਹੋ ਚੁੱਕਾ ਔਰ ਉਹਦੀ ਇਕੱਲੀ ਇਕੱਲੀ ਹਰ ਮੈਂਬਰ ਸਾਡੀਆਂ ਜਿਹੜੀਆਂ, ਕਿਉਂਕਿ ਦੂਜੇ ਸਾਡੇ ਪਾਰਟੀ ਦੇ ਉਨੱਤੀ ਸਾਡੇ ਜ਼ਿਲ੍ਹੇ ਆ ਔਰ ਤਕਰੀਬਨ ਦੋ ਸੌ ਉਨਾਨਵੇਂ ਬੂਥਾਂ ਦੇ ਉੱਤੇ ਸਾਡੀਆਂ ਕਮੇਟੀਆਂ ਬਣ ਕੇ, ਬੂਥ ਲੈਵਲ ਦੀਆਂ ਕਮੇਟੀਆਂ ਬਣ ਕੇ ਰੈਡੀ ਹੋ ਗਈਆਂ ਔਰ ਸਾਡੀਆਂ ਇੱਕੀ ਸੌ ਪੰਤਾਲੀ ਜਿਹੜੇ ਸਾਡੇ ਮੰਡਲ ਜਿਹੜੇ ਅਸੀਂ ਬਣਾਏ ਆ, ਤਕਰੀਬਨ ਜਿਵੇਂ ਅਜਨਾਲਾ ਸਾਹਿਬ ਨੇ ਦੱਸਿਆ ਵੀ ਪਿੰਡ ਵੱਡੇ ਆ ਜਾਂ ਛੋਟੇ ਆ, ਉਸ ਹਿਸਾਬ ਨਾਲ ਉਹਨਾਂ ਦੀ ਬਣਤਰ ਰੱਖੀ ਵੀ ਮੋਟਾ ਜਿਹਾ ਰੱਖਿਆ ਵੀ ਦਸ ਕੁ ਜ਼ੋਨ, ਦਸ ਕੁ ਮੰਡਲ ਜਿਹੜੇ ਕਿ ਹਲਕੇ 'ਚ ਬਣ ਸਕਣ। ਸੋ ਉਹਨਾਂ ਸਾਰਿਆਂ ਦੀ ਜਿਹੜੀ ਡਾਟਾ ਤਿਆਰ ਕਰਕੇ ਸਾਰੇ ਜਿਵੇਂ ਅਜਨਾਲਾ ਸਾਹਿਬ ਔਰ ਇੱਥੇ ਅਸ਼ਵਨੀ ਜੀ ਨੇ ਕੀਤੀ ਔਰ ਸਾਰੇ ਪੰਜਾਬ ਦੇ ਪ੍ਰਧਾਨਾਂ ਨੇ ਔਰ ਹਲਕਾ ਇੰਚਾਰਜਿਸ ਔਰ ਸਮੁੱਚੀ ਕਾਂਗਰਸ ਦੀ ਟੀਮ ਨੇ ਰਲ ਕੇ ਦਿਨ ਰਾਤ ਇੱਕ ਕਰਕੇ ਤਕਰੀਬਨ ਚੌਵੀ ਹਜ਼ਾਰ ਪੰਜ ਸੌ ਸੱਤਰ ਸਾਡੇ ਮੈਂਬਰ ਜਿਹੜੇ ਆ ਉਹ ਹੋਣਹਾਰ ਜਿਹੜੇ ਜਿਨ੍ਹਾਂ ਨੇ ਆਉਣ ਵਾਲੀ ਅਗਲੀ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਅਹਿਮ ਭੂਮਿਕਾ ਨਿਭਾਉਣੀ ਆ ਔਰ ਕਾਂਗਰਸ ਦੇ ਉਮੀਦਵਾਰਾਂ ਵਾਸਤੇ ਜਿਹੜੀ ਲੜਾਈ ਲੜਨੀ ਆ, ਉਹ ਇੱਕ ਇੱਕ ਟੀਮ ਤਿਆਰ ਕੀਤੀ। ਸੋ ਇਹ ਸਾਰੀ ਵੈਰੀ ਸਾਰਾ ਕਰਨ ਤੋਂ ਬਾਅਦ ਖੜਗੇ ਸਾਹਿਬ ਦੀ ਜਿਹੜੀ ਇਹ ਮਨਸ਼ਾ ਸੀ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਪੰਜਾਬ ਵੀ ਇੱਕ ਸੂਬਾ ਵਾ ਜਿੱਥੇ ਇਸ ਪੱਧਰ ਦੇ ਉੱਤੇ, ਕਿਉਂਕਿ ਦੋ ਸਾਲ ਦੀ ਲਗਾਤਾਰ ਮਿਹਨਤ ਤੋਂ ਬਾਅਦ ਇਸ ਪੱਧਰ ਦੇ ਉੱਤੇ ਜਿਹੜੀ ਆ ਉਹ ਕਾਂਗਰਸ ਦਾ ਜਿਹੜਾ ਇਹ ਸਿਸਟਮ ਸਾਰਾ ਜਿਹੜਾ ਤਿਆਰ ਹੋਇਆ ਔਰ ਉਹਦੇ ਵਾਸਤੇ ਆਉਂਦੇ ਐਤਵਾਰ ਨੂੰ ਗਿਆਰਾਂ ਤਰੀਕ ਨੂੰ ਸਮਰਾਲੇ ਦੇ ਵਿੱਚ ਉਹਨਾਂ ਨੇ, ਇਹ ਕੋਈ ਰੈਲੀ ਨਹੀਂ ਹੈਗੀ ਜਿਵੇਂ ਆਪਾਂ ਸੋਚਦੇ ਪਏ ਆਪਾਂ ਰੈਲੀ ਕਰਨੀ, ਰੈਲੀਆਂ 'ਚ ਬੰਦਾ ਲੱਖ ਇਕੱਠਾ ਹੋ ਜਾਂਦਾ, ਪੰਜਾਹ ਹਜ਼ਾਰ ਇਕੱਠਾ ਹੋ ਜਾਂਦਾ, ਦੋ ਲੱਖ ਇਕੱਠੇ ਹੋ ਜਾਂਦਾ, ਹਰ ਪਾਰਟੀਆਂ ਆਪਦਾ ਕੰਮ ਕਰਦੀਆਂ ਰਹਿੰਦੀਆਂ। ਇਹ ਪਹਿਲੀ ਕਨਵੈਨਸ਼ਨ ਹੋਣ ਜਾ ਰਹੀ ਆ ਜਿਹੜੇ ਸਾਡੇ ਇੱਕ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਆਫਿਸ ਬੇਅਰਰਸ ਆ, ਜਿਹਦੇ 'ਚ ਮੈਂ ਜਿਵੇਂ ਦੱਸਿਆ ਪ੍ਰਧਾਨ ਜੀ ਨੇ ਵੀ ਜ਼ਿਲ੍ਹਾ ਪ੍ਰਧਾਨ ਆ ਗਏ, ਜ਼ਿਲ੍ਹੇ ਦੀਆਂ ਕਮੇਟੀਆਂ ਆ ਗਈਆਂ, ਬਲਾਕ ਪ੍ਰਧਾਨ ਆ ਗਏ, ਬਲਾਕ ਦੀਆਂ ਕਮੇਟੀਆਂ ਆ ਗਈਆਂ, ਮੰਡਲ ਪ੍ਰਧਾਨ ਆ ਗਏ ਤੇ ਮੰਡਲ ਦੀਆਂ ਕਮੇਟੀਆਂ ਆ ਗਈਆਂ। ਸੋ ਇੱਕ ਕੰਨਵੈਂਸ਼ਨ ਦੇ ਰੂਪ ਦੇ ਵਿੱਚ ਇੱਕ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ, ਜਿਹਦੇ ਨਾਲ ਇੱਕ ਸਿੱਧਾ ਸੰਪਰਕ, ਕਿਉਂਕਿ ਤੁਸੀਂ ਜਾਣਦੇ ਹੀ ਹਮੇਸ਼ਾ ਹੀ ਜਿਹੋ ਜਿਹਾ ਮਾਹੌਲ ਪੂਰੇ ਦੇਸ਼ 'ਚ ਬਣਿਆ, ਜਿਹੜਾ ਇੱਕ ਸੋਸ਼ਲ ਮੀਡੀਆ ਜਾਂ ਤੁਹਾਡੇ ਰਾਹੀਂ ਜਿਹੜੀ ਆਪਾਂ ਗੱਲ ਜਿਹੜੀ ਆ ਉਹ ਪਹੁੰਚਾ ਸਕਦੇ ਹਾਂ। ਔਰ ਪਾਰਟੀ ਦੇ ਸਾਡੇ ਹਿੰਦੁਸਤਾਨ ਦੇ ਪ੍ਰਧਾਨ ਖੜਗੇ ਸਾਹਿਬ ਔਰ ਸਾਡੇ ਸਤਿਕਾਰਯੋਗ ਸੀਨੀਅਰ ਲੀਡਰ ਰਾਹੁਲ ਜੀ, ਪ੍ਰਿਯੰਕਾ ਜੀ ਔਰ ਸੋਨੀਆ ਗਾਂਧੀ ਦੀ ਜੋ ਸੋਚ ਆ, ਉਹ ਇੱਕ ਬੂਥ ਲੈਵਲ ਤੱਕ, ਇੱਕ ਪਿੰਡ ਦਾ ਜਿਹੜਾ ਬੂਥ ਹੈ, ਚਾਹੇ ਉਹ ਕਿਸੇ ਪਿੰਡ ਦਾ ਵੀ, ਚਾਹੇ ਮੇਰੇ ਹਲਕੇ ਖੇਮਕਰਨ ਦਾ ਵਾ, ਚਾਹੇ ਇੱਥੇ ਇਹਨਾਂ ਦੇ ਕਿਸੇ ਅਸ਼ਵਨੀ ਜੀ ਦੇ ਹਲਕੇ ਦਾ ਵਾ, ਚਾਹੇ ਸਾਡੇ ਕਾਹਲੋਂ ਸਾਹਿਬ ਆਏ, ਉਹ ਜਿਹੜਾ ਸਾਡਾ ਪ੍ਰਧਾਨ ਆ ਉਹਨੂੰ ਪੂਰੀ ਇਨਫੋਰਮੇਸ਼ਨ, ਉਹਨੂੰ ਕਿਸ ਤਰੀਕੇ ਦੇ ਨਾਲ ਟੈਕਲ ਕਰਨਾ, ਕਿਉਂਕਿ ਹਰ ਵਾਰੀ ਇੱਕ ਵਾਰੀ ਪਾਰਲੀਮੈਂਟ ਇਲੈਕਸ਼ਨ ਲੜੋ ਜਾਂ ਵਿਧਾਨ ਸਭਾ ਲੜੋ, ਅਗਲੀ ਵਾਰੀ ਇਲੈਕਸ਼ਨ ਲੜਨ ਦੇ ਤਰੀਕੇ ਬਦਲੇ ਹੁੰਦੇ। ਕਦੀ ਮੀਡੀਆ ਦਾ ਰੋਲ ਆ ਜਾਂਦਾ, ਕਦੀ ਸੋਸ਼ਲ ਮੀਡੀਆ ਦਾ ਰੋਲ ਆ ਜਾਂਦਾ, ਕਦੀ ਕੋਈ ਇਸ਼ੂਜ਼ ਹੁੰਦੇ, ਕਦੀ ਕੋਈ ਮੁੱਦੇ ਹੁੰਦੇ। ਸੋ ਇੱਕ ਪਿੰਡ ਦੇ ਵਿੱਚ ਬੈਠਾ ਜਿਹੜਾ ਸਾਡਾ ਪ੍ਰਧਾਨ ਹੈ ਔਰ ਪੂਰੇ ਹਿੰਦੁਸਤਾਨ ਦਾ ਸਾਡਾ ਜਿਹੜਾ ਪ੍ਰਧਾਨ ਖੜਗੇ ਸਾਹਿਬ ਆ, ਉਹਨਾਂ ਦਾ ਇੱਕ ਇੱਕ ਤਾਲਮੇਲ ਦੇ ਤਰੀਕੇ ਨਾਲ ਇਹ ਜਿਹੜਾ ਇਹ ਸਿਸਟਮ ਬਣਨ ਜਾ ਰਿਹਾ ਵੀ ਕੋਈ ਵੀ ਪਾਰਟੀ ਹਾਈ ਕਮਾਂਡ ਦੀ ਜਿਹੜੀ ਗੱਲ ਹੈ ਉਹ ਸਿੱਧੀ ਪਿੰਡ ਦੇ ਵਿੱਚ ਬੈਠੇ ਸਾਡੇ ਪ੍ਰਧਾਨ ਕੋਲ ਉਹਦੀ ਇਨਫੋਰਮੇਸ਼ਨ, ਕੀ ਪਾਰਟੀ ਕਰਨ ਜਾ ਰਹੀ ਹੈ, ਕੀ ਪਾਰਟੀ ਦੇ ਮੁੱਦੇ ਆ, ਦੇਸ਼ ਕਿੱਧਰ ਨੂੰ ਜਾ ਰਿਹਾ, ਕਾਂਗਰਸ ਦੀ ਸੋਚ ਕੀ ਆ, ਕਾਂਗਰਸ ਦਾ ਪੁਰਾਣਾ ਇਤਿਹਾਸ ਕਿੱਧਰ ਨੂੰ ਉਹ ਕਰਨਾ ਸਾਡੇ ਅਗਲੇ ਨੌਜਵਾਨਾਂ ਵਾਸਤੇ, ਕਿਉਂਕਿ ਹਰ ਵਾਰੀ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਫਸਟ ਟਾਈਮ ਵੋਟਰਸ ਬਣਦੇ ਔਰ ਜਿਹੜੇ ਨੌਜਵਾਨ ਵੋਟਰ ਆ ਉਹ ਤੁਹਾਨੂੰ ਪਤਾ ਹੀ ਆ ਵੀ ਹਮੇਸ਼ਾ ਥੋੜ੍ਹਾ ਅਗਰੈਸਿਵਲੀ ਪਾਰਟੀਸਪੇਟ ਕਰਦੇ ਹਰ ਕੰਮ ਦੇ ਵਿੱਚ। ਸੋ ਉਹਨਾਂ ਨੂੰ ਲਾਮਬੰਦ ਕਰਨਾ, ਉਹਨਾਂ ਨੂੰ ਹੋਰ ਜਾਗਰੂਕ ਕਰਨਾ ਆਪਦੇ ਪਿਛੋਕੜ ਬਾਰੇ ਦੱਸ ਕੇ, ਔਰ ਜਿਸ ਤਰੀਕੇ ਦੇ ਨਾਲ ਕਾਂਗਰਸ ਨੇ ਹਮੇਸ਼ਾ ਹੀ ਇੱਕ ਭਾਈਚਾਰੇ ਦੇ ਰੂਪ ਦੇ ਵਿੱਚ ਪਿੰਡਾਂ ਦੇ ਵਿੱਚ ਔਰ ਚਾਹੇ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਇੱਕ ਸਭ ਨੂੰ ਨਾਲ ਲੈ ਕੇ ਤੁਰਨ ਦੀ ਪਰੰਪਰਾ ਰੱਖੀ ਆ, ਉਹਨੂੰ ਕਾਇਮ ਕਰਦੇ ਹੋਏ ਇਹ ਜਿਹੜਾ ਇਹ ਪ੍ਰੋਗਰਾਮ ਅਸੀਂ ਲਿਖਿਆ ਵੀ ਸਾਡੀ ਜਿਹੜੀ ਪਾਰਟੀ ਆ ਇਹ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਵਾ ਉਹ ਜਿੱਤ ਕੇ ਤੇ ਅਸੀਂ ਆਪਦੀਆਂ ਕਾਂਗਰਸ ਦੀ ਹਾਈ ਕਮਾਂਡ ਦੀ ਝੋਲੀ 'ਚ ਪਾਈਏ।
ਜਿੰਨੀ ਬਰੀਕੀ 'ਚ ਹੁਣ ਵਰਕਰ ਬਾਰੇ ਸੋਚਿਆ ਜਾ ਰਿਹਾ, ਲੱਗਦਾ ਨਹੀਂ ਕਿ ਪਹਿਲੇ ਸਾਡਾ ਫੇਲੀਅਰ ਰਿਹਾ ਹੋਏਗਾ ਕਿ ਵਰਕਰ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ, ਤੇ ਪਰ ਜਦੋਂ ਵਰ- ਜਿੱਤ ਜਾਂਦੇ ਆ ਫਿਰ ਵਰਕਰ ਵੱਲ ਧਿਆਨ ਨਹੀਂ ਹੁੰਦਾ, ਇਗਨੋਰ ਕੀਤਾ ਜਾਂਦਾ ਹੈ, ਤੇ ਵਰਕਰ ਵੀ ਡਿਮੋਰਲਾਈਜ਼ ਹੁੰਦਾ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਇਹੋ ਹੀ ਚਿੰਤਾ ਜਿਹੜੀ ਸੀਗੀ ਸਾਨੂੰ ਬਾਈ ਦੀਆਂ ਚੋਣਾਂ ਤੋਂ ਬਾਅਦ ਮਿਲੀ, ਕਿਉਂਕਿ ਵਰਕਰ ਜਦੋਂ ਅਣਗੌਲਿਆ ਗਿਆ ਉਦੋਂ ਹਮੇਸ਼ਾ ਹੀ ਨੁਕਸਾਨ ਹੋਇਆ। ਜਦੋਂ ਦੋ ਇਲੈਕਸ਼ਨਾਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਰਿਹਾ ਔਰ ਸਤਾਰਾਂ 'ਚ ਇਲੈਕਸ਼ਨ ਲੜਨ ਤੋਂ ਪਹਿਲਾਂ ਸ਼ਾਇਦ ਤੁਹਾਨੂੰ ਯਾਦ ਹੋਣਾ, ਪਾਰਟੀ ਨੇ ਬੜੇ ਇਹੋ ਜਿਹੇ ਪ੍ਰੋਗਰਾਮ ਲਿਖੇ ਸੀ ਔਰ ਉਹ 'ਚ ਮੇਨ ਇੱਕ ਪ੍ਰੋਗਰਾਮ ਸੀ ਵੀ ਜਿਹੜੇ ਵੀ ਬੰਦੇ, ਮੰਨ ਲਓ ਅਸੀਂ ਤਿੰਨ ਚਾਰ ਪੰਜ ਜਣੇ ਆ, ਅਸੀਂ ਕਿਸੇ ਹਲਕੇ ਤੋਂ ਟਿਕਟ ਮੰਗਦੇ ਹਾਂ, ਹਾਈ ਕਮਾਂਡ ਨੇ ਫੈਸਲਾ ਲਿਆ ਸੀ ਵੀ ਜਿਹਨੂੰ ਟਿਕਟ ਮਿਲ ਜੂਗੀ ਜਿੱਤ ਹਾਰ ਉਹਦੀ ਕਿਸਮਤ 'ਚ ਆ, ਬਾਕੀ ਚੌਂ ਪੰਜਾਂ ਨੂੰ ਪਾਰਟੀ ਵੱਲੋਂ ਸਰਕਾਰ ਜੇ ਬਣਦੀ ਉਹਦੇ 'ਚ ਐਡਜਸਟ ਕੀਤਾ ਜਾਊਗਾ, ਜਿਹਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਚੇਅਰਮੈਨ, ਉਪ ਚੇਅਰਮੈਨ, ਡਾਇਰੈਕਟਰ ਵੱਖਰੀਆਂ ਵੱਖਰੀਆਂ ਪੋਸਟਾਂ 'ਤੇ ਸਰਕਾਰ ਨੇ ਦਿੱਤੀਆਂ।
ਔਰ ਉਸ ਚੀਜ਼ ਨੂੰ ਲੈ ਕੇ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਰਿਹਾ। ਔਰ ਪਿਛਲੀ ਵਾਰੀ ਜਦੋਂ ਸਤਾਰਾਂ ਦੀਆਂ ਚੋਣਾਂ ਸੀ, ਇਸ ਤੋਂ ਪਹਿਲੋਂ ਹਰ ਬੰਦੇ ਨੇ ਤਨੋਂ ਮਨੋਂ ਤੇ ਧਨੋਂ ਜਿੰਨੇ ਵੀ ਉਹਦੀ ਸੀਗੀ ਕਾਬਲੀਅਤ, ਉਹਦੇ ਹਿਸਾਬ ਨਾਲ ਉਹਨੇ ਆਪਦਾ ਇਲੈਕਸ਼ਨ 'ਚ ਪਾਰਟੀ ਦਾ ਸਾਥ ਤੇ ਸਹਿਯੋਗ ਦਿੱਤਾ। ਸੋ ਇਸ ਵਾਰੀ ਵੀ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਜਿਹੜੀਆਂ ਤੁਸੀਂ ਕਰ ਰਹੇ ਹੋ, ਵਰਕਰ ਤੋਂ ਬਗੈਰ ਤੇ ਕੁਝ ਨਹੀਂ ਹੈਗਾ। ਜੇ ਵਰਕਰ ਹੀ ਨਹੀਂ ਹੈਗਾ ਤੇ ਫਿਰ ਪਾਰਟੀ ਵੀ ਕਾਹਦੀ ਹੈਗੀ?
ਭੁੱਲਰ ਸਾਹਿਬ, ਪਿੰਡਾਂ ਦੇ ਵਿੱਚ,
ਕਿਹੜੇ ਮੁੱਦਿਆਂ ਤੇ ਜੀ, ਕਿਹੜੇ ਮੁੱਦਿਆਂ ਤੇ ਇਲੈਕਸ਼ਨ ਲੜਨ ਜਾ ਰਹੇ ਹੋ ਜੀ?
ਦੇਖੋ, ਸਭ ਤੋਂ ਵੱਡਾ ਮੁੱਦਾ ਹਰ ਸੂਬੇ ਦਾ ਵੱਖਰਾ ਵਾ, ਕਿਉਂਕਿ ਹਿੰਦੁਸਤਾਨ ਦੀ ਇਲੈਕਸ਼ਨ ਹੋਣ ਜਾ ਰਹੀ। ਪੰਜਾਬ ਦੇ ਵਿੱਚ ਜਿਵੇਂ ਤੁਸੀਂ ਲਾ ਲਓ ਡਰੱਗਸ ਤੇ ਹੈਗਾ ਹੀ ਹੈਗਾ, ਲਾਅ ਐਂਡ ਆਰਡਰ the Ki situation ਬਣੀ ਅੱਜ, ਚਾਹੇ ਉਹ ਕੋਈ ਚਾਹੇ ਅੰਮ੍ਰਿਤਸਰ ਜ਼ਿਲ੍ਹਾ ਵਾ, ਚਾਹੇ ਲੁਧਿਆਣਾ ਵਾ, ਪਟਿਆਲਾ ਵਾ, ਵਾਰਦਾਤਾਂ ਇੰਨੀਆਂ ਬਣੀਆਂ ਪਈਆਂ ਵੀ ਅੱਜ ਜਿਨ੍ਹਾਂ ਤੋਂ ਲੋਕ ਸੁਰੱਖਿਅਤ ਸਮਝਦੇ ਵੀ ਸਾਨੂੰ ਪੁਲਿਸ ਵਾਲਿਆਂ ਤੋਂ ਸਾਨੂੰ ਜੇ ਕੋਈ ਹੈਗੀ ਆ ਤੇ ਇਹ ਸਾਨੂੰ ਸੁਰੱਖਿਅਤ ਮਿਲ ਸਕਦੀ ਆ, ਅੱਜ ਉਹਨਾਂ ਦਾ ਵੀ ਬੁਰਾ ਹਾਲ ਹੋਇਆ ਪਿਆ।
ਭੁੱਲਰ ਸਾਹਿਬ, ਬਣਾਏ ਗਏ ਜਿਹੜੇ ਮੰਡਲ ਪ੍ਰਧਾਨ ਨੇ ਪਿੰਡਾਂ ਦੇ ਬਣਾਏ ਗਏ ਮੰਡਲ ਪ੍ਰਧਾਨ, ਉਹ ਉਹ ਤੁਸੀਂ ਭਾਜੀ ਨੇ ਦੱਸਿਆ ਕਿ ਪੰਦਰਾਂ ਤੋਂ ਵੀਹ ਅਹ, ਜਿਹੜੇ ਪਿੰਡ ਉਹਨਾਂ ਦੇ ਅੰਦਰ ਅੰਦਰ ਆਉਣਗੇ।
ਗੈਂਗਸਟਰਵਾਦ ਇੰਨਾ ਸਾਡਾ ਵਧਿਆ ਪਿਆ ਵਾ।
ਸ਼ਹਿਰ ਦੇ ਵਿੱਚ ਜਿਹੜਾ ਮੰਡਲ ਪ੍ਰਧਾਨ ਹੈ, ਉਹਦੇ ਅੰਦਰ ਕਿਹੜਾ ਇਲਾਕਾ ਹੈਗਾ,
ਫਾਰਮੇਸ਼ਨ, ਮੰਡਲ ਦੀ ਫਾਰਮੇਸ਼ਨ ਕੀ ਹੈ? ਮਿਨੀਮਮ ਇੱਕ ਕੰਸਟੀਚੁਐਂਸੀ 'ਚ ਕਿੰਨੇ ਮੰਡਲ ਪ੍ਰਧਾਨ
ਮਨ
ਕਿੰਨੇ ਮੰਡਲ ਹੋਣ?
ਹੋਣ? ਕੁਛ ਇਸ ਤਰ੍ਹਾਂ ਦੀ
ਮਨ ਬੂਥ ਵਾਈਜ਼ ਵੀਹ ਬੂਥ।
ਬੂਥ ਬੂਥ ਵੀਹ ਬੂਥਾਂ ਦਾ ਇੱਕ ਮੰਡਲ ਪ੍ਰਧਾਨ ਜੀ, ਵੀਹ ਬੂਥਾਂ ਬੂਥਾਂ ਦਾ
ਜਿਹੜਾ ਮੰਡਲ ਬਣਾ ਰਹੇ ਆ ਨਾ,
ਮੈਂ ਮੈਂ
ਇੱਕ
ਵੀਹ ਬੂਥਾਂ ਤੇ ਇੱਕ ਮੰਡਲ।
ਹਾਂ,
ਇੱਕ ਮੰਡਲ ਪ੍ਰਧਾਨ।
ਓਕੇ
ਮੰਨ ਲਓ ਇੱਕ ਪਿੰਡ ਆ ਸਾਡਾ, ਉਹ 'ਚ ਅੱਠ ਬੂਥ ਆ, ਜਾਂ ਦੋ ਤਿੰਨ ਪਿੰਡਾਂ ਨੂੰ ਰਲਾ ਕੇ ਵੀ ਇੱਕ ਬੂਥ ਆ, ਵੀ ਵੀਹ ਬੂਥਾਂ ਦਾ ਮਤਲਬ ਵੀ ਵੀਹ ਹਜ਼ਾਰ ਵੋਟ ਹੋ ਗਈ ਨਾ,
ਮੈਂ ਕਿਹਾ ਦੱਸ ਦੇਣਾ ਹਾਂਜੀ,
ਜੀ ਜੀ
ਇੱਕ ਮੰਡਲ ਪ੍ਰਧਾਨ।
ਅਠਾਰਾਂ ਹੋ ਗਈ, ਵੀਹ ਹੋ ਗਈ, ਬਾਈ ਹੋ ਗਈ। ਵੀਹ ਬੂਥਾਂ ਦੇ ਬੂਥਾਂ ਦੇ ਉੱਤੇ ਵੀਹ ਹਜ਼ਾਰ ਵੋਟ ਦੇ ਅੰਦਰ ਬਾਹਰ, ਕਿਉਂਕਿ ਹਜ਼ਾਰ ਤੋਂ ਥੱਲੇ ਹੈਗੀ ਤਕਰੀਬਨ ਵੋਟਾਂ ਵਾ, ਕੁਛ ਬੂਥ 'ਤੇ ਵੋਟਾਂ ਵੱਧ ਹੁੰਦੀਆਂ। ਸੋ ਵੀਹ ਹਜ਼ਾਰ ਦੇ ਉੱਤੇ ਇੱਕ ਸਾਡਾ ਮੰਡਲ ਪ੍ਰਧਾਨ ਜਿਹੜਾ ਵਾ ਉਹ ਕੰਮ ਕਰੂਗਾ।
ਸੋ ਜਿਹੜੀ ਜਿਹੜਾ ਕੰਨਵੈਂਸ਼ਨ ਹੋਣ ਜਾ ਰਹੀ ਆ, ਅੰਮ੍ਰਿਤਸਰ ਲੋਕ ਸਭਾ ਸੀਟ ਤੋਂ ਕਿੰਨੇ ਐਕਸਪੈਕਟਡ ਨੇ, ਜਿਹੜੀਆਂ ਕਮੇਟੀਆਂ ਬਣੀਆਂ ਔਰ ਤਿਆਰੀ ਕੀ ਹੈ?
ਉਹਦੇ ਅੱਗੇ ਫਿਰ ਅੰਮ੍ਰਿਤਸਰ ਵੇਖੋ ਸਾਰੇ ਹੀ ਸਾਡੇ ਹਲਕਾ ਇੰਚਾਰਜ ਸਾਹਿਬਾਨ, ਜਿਵੇਂ ਸਾਡੇ ਪ੍ਰਧਾਨ ਜੀ ਵੀ ਆ, ਪਰ ਅਜਨਾਲਾ ਹਲਕਾ ਵੇਖਦੇ ਸਾਰੀਆਂ ਸੀਟਾਂ ਦੇ ਉੱਤੇ ਸਾਡੇ ਜਿਹੜੇ ਆ ਹਲਕਾ ਇੰਚਾਰਜ ਸਾਹਿਬਾਨ ਹੈਗੇ ਆ, ਔਰ ਉਹਨਾਂ ਨੇ ਸਾਰੀਆਂ ਆਪਣੀਆਂ ਕਮੇਟੀਆਂ ਬਣਾ ਕੇ ਅੱਜ ਤੋਂ ਕਿਸੇ ਨੇ ਤਿੰਨ ਮਹੀਨੇ ਪਹਿਲੋਂ ਦੇ ਦਿੱਤੀਆਂ, ਕਿਸੇ ਨੇ ਚਾਰ ਮਹੀਨੇ ਪਹਿਲੋਂ ਦਿੱਤੀਆਂ, ਉਹ ਪੀ ਸੀ ਸੀ ਆਫਿਸ ਵਿੱਚ ਪਹੁੰਚੀਆਂ ਹੋਈਆਂ। ਔਰ ਟੀਮਾਂ ਦਿੱਲੀ ਤੋਂ ਵੀ ਸਾਡੀਆਂ ਜਿਹੜੀਆਂ ਏ ਆਈ ਸੀ ਸੀ ਤੋਂ ਵੀ, ਜਿਵੇਂ ਮੇਰੀ ਵੀ ਡਿਊਟੀ ਏ ਆਈ ਸੀ ਸੀ ਵੱਲੋਂ ਲੱਗੀ, ਔਰ ਹੋਰ ਅਗਲੇ ਲੈਵਲ 'ਤੇ ਵਿਧਾਨ ਸਭਾ ਦੇ ਵਿੱਚ ਵੀ ਲੱਗੀਆਂ, ਵੀ ਤਾਂ ਜੋ ਹਰ ਪਿੰਡ ਦੇ ਵਿੱਚੋਂ ਹਰ ਬੂਥ ਤੋਂ ਜਿਹੜਾ ਵਾ ਉਹ ਸਾਡਾ ਜਿਹੜਾ ਅਹੁਦੇਦਾਰ ਆ ਉਹ ਉੱਥੇ ਆਪਣਾ ਪਾਰਟੀਸਪੇਟ ਕਰੇ।